दादी से बोले अपने सिपाही किधर गए, दरिया पे हमको छोड़ के राही किधर गए, तड़पा के हाय सूरत माही किधर गए, अब्बा भगा के लश्कर शाही किधर गए। ਇਤਿਹਾਸਕਾਰਾਂ ਅਨੁਸਾਰ ਸਰਸਾ ਨਦੀ ਦੇ ਕਿਨਾਰੇ ਪਰਿਵਾਰ ਤੋਂ ਵਿਛੜ ਕੇ ਬਜ਼ੁਰਗ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਵਿਖੜੇ ਰਾਹਾਂ ਦੇ ਪਾਂਧੀ ਹੋ ਗਏ। ਮਾਸੂਮ ਬਾਲਾਂ ਨੂੰ ਦਿਲਾਸਾ ਦਿੰਦੇ ਹੋਏ ਬਿਰਧ ਮਾਤਾ ਜੀ ਉਜਾੜ ਬਿਆਬਾਨ ਤੇ ਝੱਲ ਝਾੜੀਆਂ ਵਾਲੇ ਰਾਹਾਂ ਤੇ ਤੁਰਦੇ ਸਤਲੁਜ ਦਰਿਆ ਦੇ ਪੱਤਣ ਤੇ ਪੁੱਜ ਗਏ। ਇੱਥੇ ਸਰਸਾ ਨਦੀ ਸਤਲੁਜ ਵਿੱਚ ਅਭੇਦ ਹੋ ਜਾਂਦੀ ਹੈ। ਇਹ ਤਿੰਨੋਂ ਪਵਿੱਤਰ ਰੂਹਾਂ ਚਲਦੇ ਚਲਦੇ ਝੁੱਗੀ ਕੁੰਮਾ ਨਾਂ ਦੇ ਇੱਕ ਮਾਸ਼ਕੀ ਦੇ ਪਾਸ ਪਹੁੰਚ ਜਾਂਦੇ ਹਨ, ਜੋ ਇੱਕ ਗਰੀਬ ਮਲਾਹ ਹੈ। ਉਸ ਨੇ ਆਪਣੀ ਕੱਖਾਂ ਕਾਨਿਆਂ ਦੀ ਕੁੱਲੀ ਵਿੱਚ ਤਿੰਨਾਂ ਰੂਹਾਂ ਨੂੰ ਰੱਬੀ ਠੰਡ ਤੋਂ ਬਚਣ ਲਈ ਕੱਪੜਾ ਲੀੜਾ ਦਿੱਤਾ ਤੇ ਨੇੜੇ ਦੇ ਹੀ ਨਗਰ ਤੋਂ ਮਾਈ ਲక్ష్ਮੀ ਦੇ ਘਰੋਂ ਭੋਜਨ ਲਿਆ ਕੇ ਛਕਾਇਆ। ਮਾਤਾ ਜੀ ਨੇ ਕੁੰਮਾ ਮਾਸ਼ਕੀ ਤੇ ਮਾਈ ਲక్ష్ਮੀ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਧਨ ਅਤੇ ਕੁਝ ਗਹਿਣੇ ਬਖਸ਼ੇ। ਜਿੱਥੇ ਕੰਮਾ ਮਾਸ਼ਕੀ ਮਾਤਾ ਜੀ ਨੂੰ ਪੱਤਣ ਪਾਰ ਕਰਵਾ ਕੇ ਗਿਆ, ਉਸ ਥਾਂ ਤੇ ਗੁਰਦੁਆਰਾ ਹੈ ਪਿਲਕਣ ਸਾਹਿਬ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਸ ਤੋਂ ਬਾਅਦ ਉਹ ਪਵਿੱਤਰ ਤਲਾਬ, ਜਿੱਥੇ 8 ਪੋਹ ਦੀ ਰਾਤ ਮਾਤਾ ਜੀ ਨੇ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਪਾਪੀ ਗੰਗੂ ਦੇ ਨਾਲ ਬਿਤਾਈ। ਇਹ ਹੈ ਪਿੰਡ ਸਹੇੜੀ, ਜੋ ਗੰਗੂ ਪਾਪੀ ਦਾ ਪਿੰਡ ਸੀ। ਪੰਜਾਬ ਦੇ ਜ਼ਿਲ੍ਹਾ ਰੋਪੜ ਵਿੱਚ ਮੋਰਿੰਡਾ ਦੇ ਪੱਛਮ ਵੱਲ ਕੋਈ 2 ਕਿਲੋਮੀਟਰ ਦੂਰੀ ਤੇ ਸਥਿਤ ਹੈ, ਜਿਸ ਦਾ ਨਾਂ ਪਹਿਲਾਂ ਖੇੜੀ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ 1710 ਵਿੱਚ ਇਸ ਨੂੰ ਪੂਰੀ ਤਰ੍ਹਾਂ ਤਹਿਸ-ਨਹਿਸ ਕਰ ਦਿੱਤਾ ਸੀ, ਕਿਉਂਕਿ ਇਹ ਪਾਪੀ ਗੰਗੂ ਬ੍ਰਾਹਮਣ ਦਾ ਪਿੰਡ ਸੀ।
ਜਿਸ ਨੇ ਮਾਤਾ ਗੁਜਰੀ ਜੀ ਅਤੇ ਦੋਹਾਂ ਸਾਹਿਬਜ਼ਾਦਿਆਂ ਨੂੰ ਧੋਖੇ ਨਾਲ ਫੜਵਾ ਦਿੱਤਾ ਸੀ ਤਾਂ ਕਿ ਉਹ ਆਪਣੇ ਕੀਤੇ ਪਾਪ ਦਾ ਲੁਕੋ ਕਰ ਸਕੇ। ਇਸ ਥਾਂ ਦੇ ਗੁਰਦੁਆਰਾ ਸਾਹਿਬ ਦਾ ਨਾਂ ਹੈ ਗੁਰਦੁਆਰਾ ਅਟਕ ਸਾਹਿਬ।